ਰੰਗ ਦੇ ਬਸੰਤੀ ਚੋਲਾ ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ ਰੰਗ ਦੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਹੁੰ ਚੁੱਕ ਸਮਾਰੋਹ ਦੀ ਖੁਸ਼ੀ 'ਚ ਅੰਮ੍ਰਿਤਸਰ ਦਿਹਾਤੀ ਭਾਜਪਾ ਦੇ ਕਾਰਜਕਰਤਾ ਜੋਸ਼ ਵਿੱਚ ਹੋਸ਼ ਵੀ ਗੁਆ ਬੈਠੇ। ਪਾਰਟੀ ਵਰਕਰਾਂ ਨੇ ਮੋਦੀ ਦੇ ਜਸ਼ਨ ਦੇ ਚੱਕਰ 'ਚ ਸੜਕ ਤੇ ਦੇਸ਼ ਭਗਤੀ ਦੇ ਗੀਤ ਲਾ ਕੇ ਦਾਰੂ ਦਾ ਲੰਗਰ ਲਾ ਦਿੱਤਾ।
ਰੰਗ ਦੇ, ਰੰਗ ਦੇ, ਰੰਗ ਦੇ ਬਸੰਤੀ ਚੋਲਾ।
ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅਟਾਰੀ 'ਚ ਸੜਕ ਤੇ ਖੁੱਲ੍ਹੇਆਮ ਦਾਰੂ ਵੰਡੀ ਜਾ ਰਹੀ ਹੈ ਅਤੇ ਪਿੱਛੇ ਦੇਸ਼ ਭਗਤੀ ਦੇ ਗੀਤ ਚੱਲ ਰਹੇ ਨੇ। ਇਸ ਵੀਡੀਓ 'ਚ ਭਾਜਪਾ ਦਿਹਾਤੀ ਦੇ ਪ੍ਰਧਾਨ ਪ੍ਰਮੋਦ ਦੇਵਗਨ ਵੀ ਨਜ਼ਰ ਆ ਰਹੇ ਨੇ ਅਤੇ ਸ਼ਰੇਆਮ ਸ਼ਰਾਬ ਵੰਡੀ ਜਾ ਰਹੀ ਹੈ। ਅਤੇ ਇਸ ਨਸ਼ੀਲੇ ਜਸ਼ਨ ਤੋਂ ਬਾਅਦ ਇਹ ਸਾਹਿਬ ਪਾਰਟੀ ਤੋਂ ਬਾਰਡਰ ਏਰੀਆ ਖਾਤਮੇ ਦੀ ਵੀ ਉਮੀਦ ਕਰ ਰਹੇ ਨੇ। ਤੁਸੀਂ ਖੁਦ ਦੇਖੋ ਕੀ ਕਹਿ ਰਹੇ ਨੇ ਪ੍ਰਮੋਦ ਦੇਵਗਨ ਜੀ।
ਇਹ ਬਾਰਡਰ ਏਰੀਆ ਦੀਆਂ ਜਿੰਨੀਆਂ ਵੀ ਤਕਲੀਫਾਂ ਹੈ, ਜਾਂ ਇੰਡਸਟਰੀ ਨਾਲ ਹੈ, ਜਾਂ ਨਸ਼ਿਆਂ ਸੰਬੰਧੀ ਆ, ਕਾਰੋਬਾਰ ਸੰਬੰਧੀ ਆ, ਇਹ ਹਰ ਇੱਕ ਜਿਹੜੀ ਆ ਬਾਰਡਰ ਏਰੀਆ ਦੀ ਜਿਹੜੀ ਆ ਉਹ ਦੁੱਖ ਦਰਦ ਉਹ ਦੂਰ ਕਰਨਗੇ।
ਇਹ ਸਭ ਅੰਮ੍ਰਿਤਸਰ ਦੀ ਧਰਤੀ ਤੇ ਹੋਇਆ, ਜਿੱਥੇ ਚੋਣਾਂ ਦੇ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਸ਼ੇ ਦੇ ਖਾਤਮੇ ਦੀ ਗੱਲ ਕਰਕੇ ਗਿਆ ਸੀ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਨਸ਼ੇ ਦੇ ਖਿਲਾਫ ਪਿਛਲੇ ਇੱਕ ਹਫ਼ਤੇ ਤੋਂ ਪੂਰੇ ਪੰਜਾਬ 'ਚ ਕਾਰਵਾਈ ਕਰਨ ਦਾ ਦਾਅਵਾ ਕਰ ਰਹੀ ਪੰਜਾਬ ਪੁਲਿਸ ਨੂੰ ਸੜਕ ਤੇ ਸ਼ਰੇਆਮ ਵੰਡੀ ਜਾ ਰਹੀ ਦਾਰੂ ਨਜ਼ਰ ਨਹੀਂ ਆਈ। ਫਿਲਹਾਲ ਇੱਕ ਪਾਸੇ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੰਸਦ 'ਚ ਪ੍ਰਵੇਸ਼ ਕਰਨ ਤੋਂ ਪਹਿਲਾਂ ਮੱਥਾ ਟੇਕ ਕੇ ਦੇਸ਼ ਨੂੰ ਗੰਭੀਰਤਾ ਸੰਦੇਸ਼ ਦੇ ਰਹੇ ਨੇ, ਉਥੇ ਦੂਜੇ ਪਾਸੇ ਭਾਜਪਾ ਨੇਤਾ ਅਤੇ ਕਾਰਜਕਰਤਾ ਪਾਰਟੀ ਦੇ ਅਕਸ ਨੂੰ ਮਿੱਟੀ 'ਚ ਮਿਲਾਉਣ 'ਚ ਤੁਲੇ ਹੋਏ ਨੇ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, ਜਗਬਾਣੀ ਟੀਵੀ ਲਈ।